ਇੱਕ ਦੱਖਣੀ ਅਮਰੀਕੀ ਦੇਸ਼। ਉਹਨਾਂ ਨੇ ਆਪਣੇ ਸੰਵਿਧਾਨ ਵਿੱਚ ਬਦਲਾਅ ਕੀਤੇ। ਉਹਨਾਂ ਨੇ ਪੂਰੇ ਸੰਵਿਧਾਨ ਨੂੰ ਹੀ ਬਦਲ ਦਿੱਤਾ ਅਤੇ ਹੁਣ ਉਹ ਸੰਵਿਧਾਨ ਮੁੱਖ ਤੌਰ 'ਤੇ ਵਾਤਾਵਰਣ, ਵੱਖ-ਵੱਖ ਜਾਨਵਰਾਂ ਤੇ ਪੰਛੀਆਂ ਦੀਆਂ ਕਿਸਮਾਂ ਨੂੰ ਹੱਕ ਦੇਣ 'ਤੇ ਆਧਾਰਿਤ ਹੈ। ਅਤੇ ਇਹ ਇੱਕ ਅਜਿਹਾ ਦਸਤਾਵੇਜ਼ ਹੈ ਜਿਸ ਤੋਂ ਸਿੱਖਿਆ ਲਈ ਜਾ ਸਕਦੀ ਹੈ। ਮੇਰੀ ਸੋਚ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਕਈ ਦੇਸ਼ ਇਸ ਤੋਂ ਪ੍ਰੇਰਣਾ ਲੈਣਗੇ ਅਤੇ ਲੈਣੀ ਵੀ ਚਾਹੀਦੀ ਹੈ। ਇਹ ਕੀਤਾ ਜਾ ਸਕਦਾ ਸੀ, ਪਰ ਲਾਭ ਤਾਂ ਲਾਭ ਹੁੰਦਾ ਹੈ, ਲਾਲਚ ਤਾਂ ਲਾਲਚ ਹੁੰਦੀ ਹੈ। ਤੇ ਜਦੋਂ ਅਸੀਂ ਜਿਉਂਦੇ ਜਾਨਵਰਾਂ ਦੇ ਹੱਕਾਂ ਦੀ ਇੱਜ਼ਤ ਨਹੀਂ ਕਰਦੇ, ਉਹ ਲੋਕ ਜੋ ਸਾਡੇ ਵਰਗੇ ਹੀ ਮਾਸ ਤੇ ਖੂਨ ਵਾਲੇ ਹਨ, ਜੋ ਸਾਨੂੰ ਦਿਸਦੇ ਹਨ ਤੇ ਗੱਲ ਕਰ ਸਕਦੇ ਹਨ, ਤਾਂ ਅਸੀਂ ਵਾਤਾਵਰਣ ਵਰਗੀ ਰੂਪਹੀਣ ਚੀਜ਼ ਦੇ ਹੱਕਾਂ ਦੀ ਇੱਜ਼ਤ ਕਿਵੇਂ ਕਰਾਂਗੇ? ਵਾਤਾਵਰਣ ਤਾਂ ਤੁਹਾਡੇ ਕੋਲ ਆ ਕੇ ਨਾ ਗੱਲ ਕਰੇਗਾ, ਨਹੀਂ ਤੁਹਾਡੀ ਮਿੰਨਤੀ ਕਰੇਗਾ ਤੇ ਵਾਤਾਵਰਣ ਆਪਣੇ ਆਪ ਤੁਹਾਡੇ ਉੱਤੇ ਕੋਈ ਕੇਸ ਵੀ ਨਹੀਂ ਕਰ ਸਕਦਾ। ਕਿਸੇ ਨੂੰ ਉਸ ਦੀ ਥਾਂ 'ਤੇ ਕੰਮ ਕਰਨਾ ਪਵੇਗਾ। ਇਸ ਲਈ ਮੈਂ ਨਹੀਂ ਸਮਝਦਾ ਕਿ ਅਸੀਂ ਆਪਣੇ ਆਪ ਮੌਸਮ ਪ੍ਰਤੀ ਬਹੁਤ ਇੱਜ਼ਤਦਾਰ ਹੋ ਜਾਣ ਵਾਲੇ ਹਾਂ। ਭਾਵੇਂ ਠੀਕ ਕਾਨੂੰਨ ਬਣਾਉਣਾ ਜ਼ਰੂਰੀ ਹੈ ਤੇ ਉਹ ਹੋਣੇ ਵੀ ਚਾਹੀਦੇ ਹਨ। ਤਾਂ ਫਿਰ ਕੀ ਕੀਤਾ ਜਾਵੇ? ਲੋਕਾਂ ਨੂੰ ਦੱਸਣਾ ਪਵੇਗਾ ਕਿ ਠੀਕ ਤਰੀਕੇ ਦਾ ਗਿਆਨ ਹੋਣਾ ਚਾਹੀਦਾ ਹੈ। ਜੋ ਕੁਝ ਹੋ ਰਿਹਾ ਹੈ, ਅਸੀਂ ਜਾਣਕਾਰੀ ਦੇ ਇਨਕਲਾਬ ਵਿਚਕਾਰ ਹਾਂ, ਹੈ ਨਾ? ਅਸੀਂ ਸਾਰੇ ਹੀ ਹਾਂ। ਪਰ ਇਹ ਜਾਣਕਾਰੀ ਕ੍ਰਾਂਤੀ ਗਿਆਨ ਨਹੀਂ ਵਧਾ ਸਕੀ। ਇਸ ਨਾਲ ਗਿਆਨ ਨਹੀਂ ਵਧਿਆ, ਸਗੋਂ ਪੱਕਾ ਹੀ ਸਮਝ ਘੱਟ ਹੋਈ ਹੈ। ਕਿਉਂ? ਕਿਉਂਕਿ ਸਾਡੇ ਕੋਲ ਹੁਣ ਬਹੁਤ ਜ਼ਿਆਦਾ ਜਾਣਕਾਰੀ ਉਪਲਬਧ ਹੈ। ਇਹ ਹਿੱਸਾ ਤਾਂ ਅਸੀਂ ਵੇਖ ਲੈਂਦੇ ਹਾਂ, ਪਰ ਜੋ ਅਸੀਂ ਨਹੀਂ ਵੇਖਦੇ ਉਹ ਇਹ ਹੈ ਕਿ ਹੁਣ ਭਟਕਾਉਣ ਵਾਲੀ ਗਲਤ ਜਾਣਕਾਰੀ ਫੈਲਾਉਣ ਦਾ ਮੌਕਾ ਸ਼ਰਾਰਤੀ ਲੋਕਾਂ ਨੂੰ ਬਹੁਤ ਆਸਾਨੀ ਨਾਲ ਮਿਲ ਗਿਆ ਹੈ। ਅੱਜ-ਕੱਲ੍ਹ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ, ਤਿੰਨ ਦਹਾਕੇ ਪਹਿਲਾਂ ਜੋ ਮਿਲਦੀ ਸੀ ਉਸ ਨਾਲੋਂ ਕਈ ਸੌ ਗੁਣਾ ਵੱਧ। ਪਰ ਹੁਣ ਜੋ ਕੁਝ ਵੀ ਅਸੀਂ ਲੈ ਰਹੇ ਹਾਂ ਉਹ ਜ਼ਿਆਦਾਤਰ ਗਲਤ ਜਾਣਕਾਰੀ, ਭਟਕਾਉਣ ਵਾਲੀ ਜਾਣਕਾਰੀ ਜਾਂ ਝੂਠੀ ਜਾਣਕਾਰੀ ਹੈ। ਨਤੀਜਾ ਇਹ ਹੋਇਆ ਕਿ ਸਾਡੀ ਗਿਆਨ ਦੀ ਗੁਣਵੱਤਾ ਕਾਫ਼ੀ ਘਟ ਗਈ ਹੈ।
ਅਤੇ ਗਿਆਨ ਉਹ ਹੈ ਜੋ ਸਾਨੂੰ ਅੰਦਰੋਂ ਬਣਾਉਂਦਾ ਹੈ। ਬਾਹਰੋਂ ਤਾਂ ਅਸੀਂ ਖਾਣ-ਪੀਣ ਦੀਆਂ ਚੀਜ਼ਾਂ, ਹਵਾ, ਪਾਣੀ, ਮਾਸ ਅਤੇ ਹੱਡੀ ਨਾਲ ਬਣੇ ਹੋਏ ਹਾਂ, ਪਰ ਅੰਦਰੋਂ ਅਸੀਂ ਗਿਆਨ ਨਾਲ ਬਣਦੇ ਹਾਂ। ਤੇ ਜੋ ਗਿਆਨ ਸਾਡੇ ਅੰਦਰ ਵਸ ਰਿਹਾ ਹੈ, ਉਹ ਸਾਰਾ ਖਰਾਬ ਹੋ ਚੁੱਕਿਆ ਹੈ। ਹੁਣ ਕੀ ਹੋਵੇਗਾ ਕਿ ਇੱਕ ਫੈਕਟਰੀ ਹੈ ਅਤੇ ਇਹ ਫੈਕਟਰੀ ਇੱਥੋਂ ਦੇ ਮਾਹੌਲ ਦੀ ਸਿਹਤ ਨੂੰ ਨੁਕਸਾਨ ਪਹੁੰਚਾ ਰਹੀ ਹੈ, ਜਿਵੇਂ ਤੁਸੀਂ ਕਿਹਾ, ਠੀਕ ਨਾ? ਪਰ ਲੋਕਾਂ ਨੂੰ ਇਹ ਸਿਖਾਇਆ ਗਿਆ ਹੈ ਕਿ ਆਰਾਮ ਅਤੇ ਲਾਲਚ ਜ਼ਿਆਦਾ ਮਹੱਤਵਪੂਰਨ ਹਨ, ਵਾਤਾਵਰਣ ਦੀ ਸਿਹਤ ਤੋਂ ਵੀ ਵੱਧ ਜ਼ਰੂਰੀ। ਇਹ ਸੋਚ ਬਦਲਣ ਦੀ ਲੋੜ ਹੈ।
ਕੀ ਇਹ ਕਹਿਣਾ ਠੀਕ ਹੈ ਕਿ ਮਨੁੱਖੀ ਸੁਭਾਅ ਦੀ ਕੁਦਰਤ ਹੀ ਅਜਿਹੀ ਗੱਲਾਂ ਵੱਲ ਧੱਕ ਦਿੰਦੀ ਹੈ? ਜਿਵੇਂ ਕਿ ਆਪਣੀ ਜ਼ਿੰਦਗੀ ਬਚਾਉਣ ਦੀ ਲੋੜ, ਜੋ ਸਾਨੂੰ ਆਪਣੇ ਆਪ ਨੂੰ ਪਹਿਲ ਦੇਣ ਵੱਲ ਮਜਬੂਰ ਕਰਦੀ ਹੈ, ਅਤੇ ਇਸ ਨਾਲ ਲਾਲਚ ਵੀ ਵਧਦਾ ਜਾਂਦਾ ਹੈ ਕਿਉਂਕਿ ਕੁਦਰਤੀ ਤੌਰ 'ਤੇ ਅਸੀਂ ਜਿਉਣਾ ਚਾਹੁੰਦੇ ਹਾਂ।
ਵੇਖੋ, ਸਾਨੂੰ ਆਪਣੇ ਅੰਦਰ ਵਸਦੇ ਦਰਿੰਦੇ ਦੀ ਕੁਦਰਤ ਨੂੰ ਹੋਰ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ। ਕੋਵਿਡ ਮਹਾਮਾਰੀ ਆਈ ਸੀ ਅਤੇ ਲੋਕਾਂ ਨੂੰ ਪਤਾ ਸੀ ਕਿ ਜੇ ਉਹ ਕਿਸੇ ਖਾਸ ਢੰਗ ਨਾਲ ਵਰਤਾਅ ਕਰਨਗੇ ਤਾਂ ਉਹ ਮਰ ਵੀ ਸਕਦੇ ਹਨ। ਪਰ ਕੀ ਫਿਰ ਵੀ ਲੋਕਾਂ ਨੇ ਸਮਝਦਾਰੀ ਨਾਲ ਵਰਤਾਅ ਕੀਤਾ? ਜਲਵਾਯੂ ਪਰਿਵਰਤਨ ਤਾਂ ਤੁਹਾਨੂੰ ਇੰਨਾ ਵੀ ਨਹੀਂ ਡਰਾਉਂਦਾ। ਕੋਈ ਇਹ ਨਹੀਂ ਕਹੇਗਾ ਕਿ ਜੇ ਮੌਸਮ ਹੋਰ ਖਰਾਬ ਹੁੰਦਾ ਗਿਆ ਤਾਂ ਅਗਲੇ ਸਾਲ ਤੱਕ ਦੁਨੀਆ ਦੀ ਪੈਂਤੀ ਪ੍ਰਤੀਸ਼ਤ ਆਬਾਦੀ ਮਿਟ ਜਾਵੇਗੀ। ਤਾਂ ਜਦੋਂ ਗੱਲ ਚੰਗਾ ਸਮਾਂ ਬਿਤਾਉਣ ਦੀ ਆਉਂਦੀ ਹੈ, ਜਦੋਂ ਗੱਲ ਸੁੱਖ ਸੁਵਿਧਾ ਲੈਣ ਦੀ ਆਉਂਦੀ ਹੈ, ਤਾਂ ਅੰਦਰਲਾ ਦਰਿੰਦਾ ਤਿਆਰ ਹੋ ਜਾਂਦਾ ਹੈ ਦੀਰਘਕਾਲੀ ਭਲਾਈ ਨੂੰ ਤੁਰੰਤ ਮਿਲਣ ਵਾਲੀ ਖੁਸ਼ੀ ਨਾਲ ਬਦਲਣ ਲਈ। ਦੀਰਘਕਾਲੀ ਭਲਾਈ ਤਾਂ ਰੁਕ ਸਕਦੀ ਹੈ। ਆਖਿਰਕਾਰ ਸਾਨੂੰ ਕੀ ਪਤਾ ਕਿ ਅਸੀਂ ਲੰਬੇ ਸਮੇਂ ਤੱਕ ਰਹਾਂਗੇ ਵੀ ਜਾਂ ਨਹੀਂ। ਤੇ ਕਿਸੇ ਨੇ ਕਿਹਾ ਸੀ ਕਿ ਇੱਕ ਦਿਨ ਤਾਂ ਸਭ ਨੇ ਮਰ ਹੀ ਜਾਣਾ ਹੈ। ਫਿਰ ਜਦ ਤੱਕ ਜੀਵਨ ਚੱਲ ਰਿਹਾ ਹੈ, ਮੌਜ ਕਿਉਂ ਨਾ ਮਨਾਈ ਜਾਵੇ? ਇਹੀ ਤਰੀਕਾ ਹੈ।
ਹਾਂ, ਜਿੱਦਾਂ ਤੁਸੀਂ ਦੱਸਿਆ ਸੀ ਕਿ ਚਮੜੀ ਦੀ ਬਿਮਾਰੀ ਜੇਕਰ ਸਿੱਧਾ ਸਾਡੇ ਉੱਤੇ ਅਸਰ ਨਾ ਕਰੇ ਤਾਂ ਅਸੀਂ ਆਮ ਤੌਰ 'ਤੇ ਉਸ ਨੂੰ ਵੇਖਦੇ ਵੀ ਨਹੀਂ। ਕੀ ਤੁਸੀਂ ਕੁਝ ਇਹੀ ਗੱਲ ਜਲਵਾਯੂ ਪਰਿਵਰਤਨ ਨਾਲ ਵੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ? ਕਿਉਂਕਿ ਅਸੀਂ ਇਸ ਨੂੰ ਸਿੱਧੇ ਤੌਰ 'ਤੇ ਨਹੀਂ ਵੇਖ ਸਕਦੇ, ਇਸ ਲਈ ਇਹਨੂੰ ਨਜ਼ਰਅੰਦਾਜ਼ ਕਰਨਾ ਤੇ ਪਾਸੇ ਧੱਕਣਾ ਸਾਨੂੰ ਔਖਾ ਨਹੀਂ ਲੱਗਦਾ।
ਤਾਂ ਜੇ ਮੈਂ ਤੁਹਾਨੂੰ ਪੁੱਛਾਂ ਅਜਿਹਾ ਕੀ ਹੈ ਜੋ ਅਸੀਂ ਸਿੱਧਾ ਦੇਖ ਸਕਦੇ ਹਾਂ? ਤੁਸੀਂ ਇਸ ਵੇਲੇ ਹਵਾ ਵਿੱਚ ਕਾਰਬਨ ਡਾਈਆਕਸਾਈਡ ਦੀ ਮਾਤਰਾ ਵਧਦੀ ਹੋਈ ਨਹੀਂ ਦੇਖ ਸਕਦੇ। ਅਸੀਂ ਇਹ ਨਹੀਂ ਦੇਖ ਸਕਦੇ। ਸਾਡੇ ਕੋਲ ਇਹਨਾਂ ਚੀਜ਼ਾਂ ਨੂੰ ਮਾਪਣ ਵਾਲੇ ਯੰਤਰ ਵੀ ਨਹੀਂ ਹਨ। ਆਮ ਆਦਮੀ ਕੋਲ ਤਾਂ ਇਹ ਉਪਕਰਨ ਹੁੰਦੇ ਹੀ ਨਹੀਂ। ਪਰ ਅਜਿਹਾ ਕੀ ਹੈ ਜੋ ਅਸੀਂ ਹਰ ਰੋਜ਼ ਖਰਾਬ ਹੁੰਦਾ ਹੋਇਆ ਦੇਖ ਰਹੇ ਹਾਂ ਅਤੇ ਜਿਸ ਬਾਰੇ ਅਸੀਂ ਚਿੰਤਤ ਵੀ ਹਾਂ? ਉਹ ਕੀ ਚੀਜ਼ ਹੈ?
ਵੱਧਦਾ ਤਾਪਮਾਨ। ਇਸ ਵੇਲੇ ਜੋ ਗਰਮੀ ਦੀ ਲਹਿਰ ਚੱਲ ਰਹੀ ਹੈ, ਉਸ ਨਾਲ-ਨਾਲ ਪਿਛਲੇ ਸਮੇਂ 'ਚ ਇੱਥੇ ਬਰਫੀਲਾ ਤੂਫਾਨ ਵੀ ਆਇਆ ਸੀ। ਤਾਂ ਅਸੀਂ ਇਹ ਸਮੱਸਿਆਵਾਂ ਨੂੰ ਆਪਣੀਆਂ ਅੱਖਾਂ ਨਾਲ ਵੇਖ ਸਕਦੇ ਹਾਂ।
ਵੇਖੋ, ਕਈ ਵਾਰੀ ਇਸ ਦਾ ਉਲਟ ਵੀ ਸਾਫ਼ ਦਿਸਦਾ ਹੈ। ਧਰਤੀ ਤੇ ਕੁਝ ਥਾਵਾਂ ਅਜਿਹੀਆਂ ਵੀ ਹਨ ਜਿੱਥੇ ਸਰਦੀਆਂ ਹੋਰ ਵੀ ਕਠੋਰ ਹੋ ਰਹੀਆਂ ਹਨ, ਤੇ ਮੈਂ ਲੋਕਾਂ ਨੂੰ ਵੇਖਿਆ ਹੈ, ਜਦੋਂ ਸਰਦੀਆਂ ਜ਼ਿਆਦਾ ਹੋਣ ਤਾਂ ਉਹ ਕਹਿੰਦੇ ਹਨ, ਓਹ, ਲੋਕ ਤੇ ਗਲੋਬਲ ਵਾਰਮਿੰਗ ਦੀ ਗੱਲ ਕਰ ਰਹੇ ਹਨ, ਕਿੱਥੇ ਹੈ ਇਹ ਗਲੋਬਲ ਵਾਰਮਿੰਗ? ਮੈਨੂੰ ਤਾਂ ਸਿਰਫ ਠੰਡ ਹੀ ਮਹਿਸੂਸ ਹੋ ਰਹੀ ਹੈ। ਤਾਂ ਵੇਖੋ, ਇਹ ਤਾਪਮਾਨ ਦੇ ਉਤਾਰ ਚੜ੍ਹਾਵ ਇੰਨੇ ਵੀ ਭਿਆਨਕ ਨਹੀਂ। ਜਦੋਂ ਅਸੀਂ ਝੂਠ ਵਿੱਚ ਰਹਿਣਾ ਚਾਹੁੰਦੇ ਹਾਂ, ਜਦੋਂ ਅਸੀਂ ਆਪਣੇ ਆਪ ਨੂੰ ਧੋਖਾ ਦੇਣਾ ਚਾਹੁੰਦੇ ਹਾਂ, ਤਾਂ ਸਾਨੂੰ ਉਹਨਾਂ ਝੂਠਾਂ ਵਿੱਚ ਰਹਿਣ ਲਈ ਬਹੁਤ ਤਰਕ ਮਿਲ ਜਾਂਦੇ ਹਨ। ਗਲੋਬਲ ਵਾਰਮਿੰਗ ਜਾਂ ਜਲਵਾਯੂ ਪਰਿਵਰਤਨ ਦੇ ਸਬੂਤ ਅਜੇ ਵੀ ਉਹਨਾਂ ਲਈ ਅਨਕਾਰਯੋਗ ਨਹੀਂ ਹਨ ਜੋ ਉਹਨਾਂ ਨੂੰ ਨਕਾਰਨ ਤੇ ਤੁਲੇ ਹੋਏ ਹਨ। ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਇੱਕ ਵੱਡੀ ਭਾਈਚਾਰਕ ਟੋਲੀ ਮੌਜੂਦ ਹੈ ਜੋ ਜਲਵਾਯੂ ਪਰਿਵਰਤਨ ਨੂੰ ਨਕਾਰਦੀ ਹੈ ਅਤੇ ਕਹਿੰਦੀ ਰਹਿੰਦੀ ਹੈ ਕਿ ਇਹ ਸਾਰੀ ਮਨੁੱਖ ਦੁਆਰਾ ਕੀਤੀ ਗਲੋਬਲ ਵਾਰਮਿੰਗ ਇੱਕ ਝੂਠ ਹੈ, ਇਹ ਕੁਝ ਵੀ ਨਹੀਂ ਹੈ। ਇਸ ਦਾ ਕੀ ਅਰਥ ਹੋਇਆ? ਇਸ ਦਾ ਮਤਲਬ ਇਹ ਹੈ ਕਿ ਆਮ ਆਦਮੀ ਕੋਲ ਹਾਲੇ ਵੀ ਕਈ ਤਰਕ ਹਨ ਜਿੱਥੇ ਉਹ ਪਨਾਹ ਲੈ ਸਕਦਾ ਹੈ। ਸੱਚ ਹਾਲੇ ਵੀ ਇੰਨਾ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ ਕਿ ਹਰ ਕੋਈ ਉਸ ਨੂੰ ਵੇਖ ਲਵੇ। ਜੋ ਲੋਕ ਇਸ ਨੂੰ ਨਕਾਰਨਾ ਚਾਹੁੰਦੇ ਹਨ, ਉਹ ਹਾਲੇ ਵੀ ਇਸ ਨੂੰ ਨਕਾਰ ਰਹੇ ਹਨ ਅਤੇ ਸੰਭਵਤ ਹੋਰ ਪੰਜ ਜਾਂ ਅੱਠ ਸਾਲ ਤੱਕ ਇਸ ਨੂੰ ਨਕਾਰ ਸਕਣਗੇ। ਹੁਣ ਮੇਰਾ ਪ੍ਰਸ਼ਨ ਇਹ ਹੈ, ਮੈਂ ਤੁਹਾਨੂੰ ਪੁੱਛਿਆ ਸੀ, ਉਹ ਕੀ ਗੱਲ ਹੈ ਜਿਸ ਨੂੰ ਕੋਈ ਵਿਅਕਤੀ ਕਿਸੇ ਵੀ ਤਰੀਕੇ ਨਾਲ ਨਕਾਰ ਨਹੀਂ ਸਕਦਾ? ਨਾ ਹੀ ਉਹ ਇਸ ਤੋਂ ਬੇਰੁਖੀ ਦਿਖਾ ਸਕਦਾ ਹੈ ਤੇ ਨਾ ਹੀ ਇਹ ਕਹਿ ਸਕਦਾ ਹੈ ਕਿ ਉਸ ਦਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਕੀ ਗੱਲ ਹੈ? ਇਹ ਗੱਲ ਸੱਚ ਹੈ ਕਿ ਸਾਡੀ ਜ਼ਿੰਦਗੀ ਉਲਝਣਾਂ ਨਾਲ ਭਰੀ ਹੋਈ ਹੈ। ਕੋਈ ਵੀ ਅਜਿਹਾ ਨਹੀਂ ਜੋ ਆਪਣੀ ਜ਼ਿੰਦਗੀ ਦੀ ਗੁਣਵੱਤਾ ਨੂੰ ਸੁਧਾਰਨਾ ਨਾ ਚਾਹੇ। ਕੀ ਅਸੀਂ ਇਸ ਗੱਲ ਤੇ ਸਹਿਮਤ ਹਾਂ? ਧਰਤੀ ਤੇ ਹਰ ਇੱਕ ਇਨਸਾਨ ਆਪਣੀ ਜ਼ਿੰਦਗੀ ਵਿੱਚ ਕੁਝ ਬਦਲਾਅ ਚਾਹੁੰਦਾ ਹੈ ਅਤੇ ਇਹ ਬਦਲਾਅ ਕਿਸ ਚੀਜ਼ ਬਾਰੇ ਹੁੰਦਾ ਹੈ? ਇਹ ਬਦਲਾਅ ਸੁਧਾਰ ਦੇ ਲਈ ਹੁੰਦਾ ਹੈ। ਅਸੀਂ ਚੰਗੀ ਜ਼ਿੰਦਗੀ ਜਿਉਣਾ ਚਾਹੁੰਦੇ ਹਾਂ। ਇਹ ਕੀ ਸਾਬਤ ਕਰਦਾ ਹੈ? ਅਸੀਂ ਮੰਨ ਲੈਂਦੇ ਹਾਂ ਕਿ ਸਾਡੀ ਮੌਜੂਦਾ ਜ਼ਿੰਦਗੀ ਵਿੱਚ ਸਮੱਸਿਆਵਾਂ ਹਨ, ਨਹੀਂ ਤਾਂ ਅਸੀਂ ਕਿਉਂ ਬਦਲਾਅ ਜਾਂ ਸੁਧਾਰ ਦੀ ਖਾਹਿਸ਼ ਕਰਦੇ ਕਿ ਨਹੀਂ? ਅਸੀਂ ਸਭ ਹੀ ਬਦਲਾਅ ਦੀ ਤਲਾਸ਼ ਵਿੱਚ ਹਾਂ।
ਅਸੀਂ ਹਰ ਸਵੇਰੇ ਉੱਠ ਕੇ ਸੋਚਦੇ ਹਾਂ ਕਿ ਕੀ ਕੁਝ ਹੋਰ ਵਧੀਆ ਹੋ ਸਕਦਾ ਹੈ, ਕੀ ਅਸੀਂ ਕਿਸੇ ਵਧੀਆ ਥਾਂ 'ਤੇ ਪਹੁੰਚ ਸਕਦੇ ਹਾਂ, ਕੀ ਅਸੀਂ ਕੁਝ ਹੋਰ ਵਧੀਆ ਕਰ ਸਕਦੇ ਹਾਂ, ਜੋ ਵੀ ਹੋਵੇ, ਕੀ ਅਸੀਂ ਕੁਝ ਵਧੀਆ ਖਾ ਸਕਦੇ ਹਾਂ। ਜੇਕਰ ਅਸੀਂ ਇਹ ਗੱਲ ਕਿਸੇ ਵਿਅਕਤੀ ਨੂੰ ਦਿਖਾ ਸਕੀਏ ਤੇ ਉਸ ਉੱਤੇ ਇਹ ਪ੍ਰਭਾਵ ਛੱਡ ਸਕੀਏ ਕਿ ਤੈਨੂੰ ਆਪਣੇ ਆਪ ਨੂੰ ਸੁਧਾਰਨ ਦੀ ਲੋੜ ਹੈ, ਤੇਰੀ ਜ਼ਿੰਦਗੀ ਨੂੰ ਬਦਲਣ ਦੀ ਲੋੜ ਹੈ, ਤਾਂ ਮੇਰੇ ਖਿਆਲ 'ਚ ਜਲਵਾਯੂ ਪਰਿਵਰਤਨ ਦਾ ਹੱਲ ਵੀ ਲੱਭਿਆ ਜਾ ਸਕਦਾ ਹੈ।